ਮਿੰਦਰ।
ਹਾਂਜੀ।
ਕੀ ਗੱਲ, ਅੱਜ ਚੁੱਪ ਚੁੱਪ ਜੀ ਕਾਹਤੇ ਆ ਬਈ?
ਚੁੱਪ ਚੁੱਪ ਜੀ ਆ, ਜਦ ਨਾ ਬੰਦੇ ਦਾ ਮਨ ਦੁਖੀ ਹੁੰਦਾ, ਫਿਰ ਚੁੱਪ ਤੋਂ ਸਿਵਾਏ ਹੋਰ ਕੋਈ ਹੀਲਾ ਨਹੀਂ ਹੁੰਦਾ। ਮੈਂ ਤਾਂ ਇੰਨੀ ਦੁਖੀ ਹੋਈ ਪਈ ਆ, ਮੇਰੀ ਸੁਣ ਲੈ ਗੱਲ ਸਰਦਾਰ ਜੀ। ਫਿਰ ਜੇ ਜਵਾਕਾਂ ਨੂੰ ਕਹਿ ਦੇ ਨਾ, ਫਿਰ ਤੁਸੀਂ ਵੀ ਗੁੱਸਾ ਕਰਦੇ ਹੋ, ਤੜਫ ਜਾਂਦੇ ਹੋ ਤੁਸੀਂ ਵੀ ਤੂੰ ਨਿਆਣਿਆਂ ਨੂੰ ਬੜਬੜ ਖਾਨੀ ਐ। ਠੀਕ ਹੈ, ਹੁਣ ਮੈਂ ਕੁੜੀ ਨੂੰ ਘੰਟਾ ਹੋ ਗਿਆ ਕਹਿੰਦੀ ਨੂੰ, ਮੈਂ ਕਿਹਾ ਪੁੱਤ ਦੇਖ, ਤੈਨੂੰ ਵਾਰ ਐਤਵਾਰ ਦੀ ਛੁੱਟੀ ਹੁੰਦੀ ਹੈ, ਇਹਦੇ ਵਿੱਚ ਤੂੰ ਘਰ ਦੇ ਕੰਮ ਸਿੱਖ ਲਿਆ ਕਰ। ਠੀਕ ਹੈ, ਮੈਂ ਹੁਣ ਪਸ਼ੂਆਂ ਵੱਲ ਚਲੇ ਗਈ। ਮੈਂ ਪਸ਼ੂਆਂ ਵੱਲ ਜਾ ਕੇ ਮੈਂ ਉਹਨੂੰ ਜਾਂਦੀ ਹੋਈ ਕਹਿ ਗਈ, ਮੈਂ ਕਿਹਾ ਪੁੱਤ ਮਸਾਲਾ ਕੁੱਟ ਲਈਂ। ਤੁਹਾਨੂੰ ਪਤਾ ਹੈ ਵੀ ਰਵਿੰਦਰ ਵੀ ਕੁੰਡੀ ਸੋਟੇ ਵਾਲੇ ਮਸਾਲੇ ਵਾਲੀ ਸਬਜ਼ੀ ਪਸੰਦ ਕਰਦਾ, ਕਹਿੰਦਾ ਦੂਈਆਂ ਸਬਜ਼ੀ ਸਵਾਦ ਨਹੀਂ ਬਣਦੀ ਹੈਗੀ ਕਟਰਾਂ ਕੁਟਰਾਂ ਜਿਹਾਂ ਨਾਲ। ਠੀਕ ਹੈ, ਮੈਂ ਕਿਹਾ ਪੁੱਤ ਨਾਲੇ ਆਹ ਕੁੱਟ ਲੈ, ਨਾਲੇ ਨਿਆਣਾ ਸਿੱਖ ਲੈਂਦਾ ਵੀ ਅੱਜ ਸਬਜ਼ੀ ਨੂੰ ਤੜਕਾ ਤੂੰ ਲਾ। ਕਹਿੰਦੀ ਠੀਕ ਹੈ ਮੰਮਾ। ਮੈਂ ਉੱਧਰ ਨੂੰ ਚਲੇ ਗਈ, ਮੇਰੇ ਆਉਂਦੇ ਨੂੰ ਫੋਨ ਤੇ ਟੁਕ ਟੁਕ ਕਰਦੀ ਆ। ਦੇਖੋ ਸਰਦਾਰ ਜੀ, ਮੇਰੀ ਗੱਲ ਸੁਣੋ, ਫੋਨ ਤੇ ਮੈਂ ਨਹੀਂ ਰੋਕਦੀ ਹੈਗੀ, ਚਲਾਓ ਜਿਹਨੇ ਫੋਨ ਚਲਾਉਣਾ ਹੈ, ਠੀਕ ਹੈ ਨਾ। ਹੁਣ ਜਿਹੜੇ ਘਰ ਦੇ ਕੰਮ ਹੈ, ਪੜ੍ਹਾਈ ਠੀਕ ਹੈ, ਪੜ੍ਹਾਈ ਕਰਦੀ ਹੈ, ਮੈਂ ਇਹ ਨਹੀਂ ਕਹਿੰਦੀ ਵੀ ਪੜ੍ਹਾਈ ਨਹੀਂ ਕਰਦੀ। ਜਿਹੜਾ ਵਾਰ ਐਤਵਾਰ ਦੀ ਛੁੱਟੀ ਆ ਕਾਲਜ ਤੋਂ, ਉਹਦੇ ਵਿੱਚ ਤਾਂ ਜਵਾਕ ਆਪਣਾ ਕੰਮ ਕਰ ਸਕਦਾ ਨਾ, ਕਿ ਮੈਂ ਗਲਤ ਹਾਂ? ਕੱਲ੍ਹ ਨੂੰ ਬਗਾਨੇ ਘਰ ਚਲੇ ਗਈ, ਅਗਲੇ ਨੇ ਮਾਂ ਨੂੰ ਕਹਿਣਾ ਵੀ ਮਾਂ ਨੇ ਕੀ ਸਿਖਾ ਕੇ ਭੇਜੀ ਹੈ। ਠੀਕ ਹੈ, ਫਿਰ ਆਪਣੇ ਵਰਗਿਆਂ ਨੇ ਅਗਲਿਆਂ ਦੇ ਨੂੰ ਚੜ੍ਹ ਚੜ੍ਹ ਜਾਣਾ ਹੈ, ਤੁਸੀਂ ਸਾਡੀ ਕੁੜੀ ਨਾਲ ਐਂ ਵਰਤਾਵਾ ਕਰਦੇ ਹੋ, ਤੁਸੀਂ ਸਾਡੀ ਕੁੜੀ ਨੂੰ ਐਂ ਬੋਲਦੇ ਹੋ। ਭਾਈ ਨਮਾਇਸ਼ 'ਚ ਨਹੀਂ ਬਿਠਾਉਣੀ ਕੁੜੀ ਅਗਲੇ ਨੇ, ਅਗਲੇ ਨੇ ਕੰਮ ਲੈਣਾ ਹੈ। ਫਿਰ ਕੰਮ ਕਹੇ ਤੇ ਆਪਾਂ ਕਹਿ ਦਿੰਦੇ ਆ ਵੀ ਸਾਡੀ ਕੁੜੀ ਨੌਕਰ ਹੈ। ਨਾ ਅਸੀਂ ਨੌਕਰ ਆ ਫਿਰ ਤੁਹਾਡੇ ਘਰਾਂ ਦੀਆਂ? ਕੋਈ ਆਪਣੇ ਘਰ ਦਾ ਕੰਮ ਕਰਕੇ ਨੌਕਰ ਨਹੀਂ ਬਣ ਜਾਂਦਾ। ਸਾਡੇ ਇਹ ਫਰਜ਼ ਹੁੰਦੇ ਆ, ਧੀ ਭੈਣ ਕਿੰਨੀਓ ਪੜ੍ਹ ਲਿਖ ਜਵੇ, ਭਾਵੇਂ DC ਲੱਗ ਜਵੇ, ਚੁੱਲ੍ਹੇ ਦਾ ਕੰਮ ਤਾਂ ਕਮ ਸੇ ਕਮ ਆਉਣਾ ਚਾਹੀਦਾ ਹੈ। ਠੀਕ ਹੈ, ਫਿਰ ਤੜਫਿਆ ਨਾ ਕਰੋ। ਫਿਰ ਇਸੇ ਗੱਲ ਤੋਂ ਮੇਰੇ ਤੇ ਛਿੱਤਰ ਖਾ ਲੈਂਦੀ ਹੈ ਇਹ। ਕੱਲ੍ਹ ਨੂੰ ਬਗਾਨੀ ਮਾਂ ਨੇ ਕਹਿਣਾ ਆਹ ਨਹੀਂ ਆਉਂਦਾ ਇਹਨੂੰ, ਆਹ ਨਹੀਂ ਆਉਂਦਾ। ਬੰਦਾ ਕਿੰਨਾ ਕੁ ਸਿਖਾ ਦੂ, ਰਾਹ ਸਿਰ ਦਾ ਸਿਖਾ ਦੂ, ਧੀ ਭੈਣ ਨੂੰ ਕੋਈ ਚੀਜ਼ ਨਹੀਂ ਆਉਂਦੀ ਉਹ ਸਿਖਾ ਦੂ। ਜੇ ਹੁਣ ਜਮਾ ਹੀ ਨਹੀਂ ਕੁਛ ਆਉਂਦਾ, ਚਾਹ ਨੂੰ ਕਹਿ ਦੇ ਪੁੱਤ ਚਾਹ ਲਿਆ ਅੱਜ ਵਧੀਆ ਜੀ ਬਣਾ ਕੇ, ਉਹ ਲਿਆ ਕੇ ਗੜਦਵਾ ਜਿਹਾ ਕਰਕੇ ਧਰ ਦੂ। ਆਹੀ ਕੁਛ ਗਾਹਾਂ ਸਵਾੜ ਆਊਗੀ। ਫਿਰ ਅਸੀਂ ਸਾਰਾ ਜਿਹੜਾ ਹੈਗਾ ਨੁਕਸ ਉਹ ਬਗਾਨਿਆਂ 'ਚ ਕੱਢ ਦੇਣਾ। ਫਿਰ ਉੱਥੋਂ ਸਾਡੇ ਘਰਾਂ 'ਚ ਕਲੇਸ਼ ਪੈਣੇ ਸ਼ੁਰੂ ਹੋ ਜਾਂਦੇ ਆ, ਫਿਰ ਤਲਾਕਾਂ ਥਾਈਂ ਗੱਲਾਂ ਪਹੁੰਚ ਜਾਂਦੀਆਂ। ਤੁਸੀਂ ਤਾਂ ਹੁਣ ਕੁਛ ਕਹਿਣਾ ਨਹੀਂ, ਜਦ ਮੈਂ ਕਹਿੰਦੀ ਆ ਫਿਰ ਤੁਸੀਂ ਮੇਰੇ ਤੇ ਨੂੰ ਭੱਜ ਭੱਜ ਪੈਂਦੇ ਹੋ। ਐਕਣ ਮਾਂ ਬਾਪ ਸਿਰ ਚੜ੍ਹਾ ਲੈਂਦੇ ਨੇ। ਦੇਖ ਮੇਤੇ ਤਾਂ ਨਹੀਂ ਉਲਾਂਭੇ ਸਹੇ ਜਾਣੇ। ਆਪਾਂ ਤਾਂ ਅੱਜ ਕਹਿੰਦੇ ਆ ਲਾਡਾਂ ਨਾਲ ਪਾਲੀ ਆ, ਲਾਡਾਂ ਨਾਲ ਪੜ੍ਹਾ ਰਹੇ ਆ, ਸਭ ਕੁਛ ਪਰਵਰਿਸ਼ ਕਰ ਰਹੇ ਆ, ਪਰ ਜਿਹੜੇ ਚੁੱਲ੍ਹੇ ਦੇ ਕੰਮ ਹੈ, ਸਾਨੂੰ ਸਰਿਆ ਨਹੀਂ, ਇਹਨਾਂ ਨੂੰ ਸਰਨਾ ਨਹੀਂ, ਇਹ ਕਰਨੇ ਪੈਣੇ ਆ। ਹੁਣ ਕਿੰਨੀਆਂ ਕੁੜੀਆਂ ਬਹੂਆਂ ਆਪਣੇ ਪਿੰਡ 'ਚ ਡਿਊਟੀ ਕਰਦੀਆਂ ਨੇ, ਅਗਲੀਆਂ ਸਭ ਸਵੇਰ ਟਾਈਮ ਵੀ ਕਰਕੇ ਜਾਂਦੀਆਂ, ਸ਼ਾਮ ਨੂੰ ਵੀ ਆ ਕੇ ਕਰਦੀਆਂ, ਕਿੰਨੀ ਸੋਭਾ ਖੱਟਦੀਆਂ ਨੇ। ਕੰਮ ਤਾਂ ਜੈ ਖਾਣਾ ਆਪਣੇ ਘਰ ਦਾ ਹੀ ਹੈ, ਲੋਕਾਂ ਦਾ ਤਾਂ ਨਹੀਂ ਹੈਗਾ। ਤਾਂ ਮੇਰਾ ਮਨ ਦੁਖੀ ਹੋਇਆ ਹੋਇਆ।
ਤੁਸੀਂ ਤਾਂ ਮੇਰੀ ਗੱਲ 'ਚ ਹੰਗੂਰਾ ਨਹੀਂ ਭਰਨਾ, ਤੁਸੀਂ ਤਾਂ ਨਿਆਣੇ ਚੱਕ ਕੇ ਸਿਰ ਤੇ ਬਿਠਾਏ ਹੋਏ ਨੇ। ਗਾਲਾਂ ਅਗਲੇ ਨੇ ਕੱਢਣੀਆਂ ਮਾਂ ਨੂੰ, ਧੀ ਦੇ ਸਹੁਰੇ ਤਾਂ ਮਾਂ ਨੂੰ ਇਹ ਕਹਿੰਦੇ ਨੇ ਵੀ ਕੀ ਸਿਖਾਇਆ ਤੇਰੀ ਮਾਂ ਨੇ। ਚੁੱਲ੍ਹੇ ਦਾ ਕੰਮ ਹੁਣ ਪਿਓ ਨੇ ਤਾਂ ਸਿਖਾਉਣਾ ਨਹੀਂ। ਮਨ ਭੁੱਜਿਆ ਪਿਆ ਮੇਰਾ, ਫੇਰ ਕਹਿ ਦਿੰਦੇ ਬੋਲਦੀ ਨਹੀਂ। ਬੋਲਾਂ ਕਿਵੇਂ? ਕਿੰਨੀ ਰੂਹ ਖੁਸ਼ ਹੁੰਦੀ ਹੈ ਜਾਂ ਧੀ ਭੈਣ ਮੂਹਰੇ ਹੋ ਹੋ ਕੇ ਕੰਮ ਕਰੇ, ਮੈਨੂੰ ਵੀ ਪਤਾ ਲੱਗੇ ਵੀ ਹਾਂ ਗਾਹਾਂ ਬਗਾਨੇ ਘਰ ਜਾ ਕੇ ਵੀ ਸੋਭਾ ਖੱਟੂਗੀ। ਛਿੱਤਰੇ ਖਾਣੇ ਨੇ। ਹਾਂ, ਮੈਂ ਅਖੀਰ ਨੂੰ ਆਪ ਲੱਗੀ ਕਰਨ, ਮੈਂ ਆਈ ਤੇ ਮਰਾਓ ਫੜ ਕੇ। ਮੈਨੂੰ ਤਾਂ ਨਹੀਂ ਸਰਨਾ, ਇਹਨਾਂ ਨੂੰ ਤਾਂ ਸਰਜੂ। ਤੁਸੀਂ ਤਾਂ ਹੁਣ ਕਿਸੇ ਗੱਲ 'ਚ ਹਾਦਾ ਨਾਰਾ ਨਹੀਂ ਭਰਿਆ, ਤੁਹਾਨੂੰ ਕਿੰਨੀਆਂ ਸੁਣਾਤੀਆਂ ਮੈਂ। ਪਿਓ ਦਾ ਵੀ ਕੋਈ ਡਰ ਹੁੰਦਾ ਹੈ। ਨਿਆਣਿਆਂ ਨੂੰ ਰਾਹ ਸਿਰ ਦਾ ਲਾਡ ਕਰੋ, ਨਿਆਣਿਆਂ ਨੂੰ ਇੰਨਾ ਲਾਡ ਨਾ ਕਰੋ ਵੀ ਨਿਆਣੇ ਸਾਡੇ ਸਿਰ ਤੇ ਬਹਿ ਜਾਣ। ਨਿਆਣਿਆਂ ਨੂੰ ਕੱਲ ਨੂੰ ਦੁੱਖ ਨਿਕਲੇ ਸਾਡੇ ਪਿਆਰ ਦਾ।
ਚੱਲ ਕੋਈ ਨਹੀਂ, ਸਮਝਾ ਲੈ, ਸਮਝਾ ਲੈ, ਕੋਈ ਨੀ।
ਲੈ ਸਮਝਾ ਲੈ, ਫਿਰ ਮੇਰੀ ਹਾਂ 'ਚ ਹਾਂ ਭਰਿਆ ਕਰੋ।
ਉਹ ਹਾਂ ਚ ਹਾਂ ਭਰੀ, ਹੁਣ ਕਿਤੇ ਜਵਾਕਾਂ ਡਾਂਗ ਫੇਰ ਦਈਏ।
ਡਾਂਗ ਵਾਲਾ ਹੀ ਕੰਮ ਹੈ ਇਹਨਾਂ ਦੇ, 2 ਸਾਲ ਨੂੰ ਵਿਆਹੁਣੀ ਵੀ ਹੈ। ਹੁਣ ਪਿਆਰ ਨਾਲ ਤਾਂ ਕਹਿ ਕੇ ਦੇਖ ਲਿਆ, ਹੁਣ ਤਾਂ ਮੇਰਾ ਜੀ ਕਰਦਾ ਮੈਂ ਡਾਂਗੇ ਚੱਕਾਂ।
ਚੱਲ ਕੋਈ ਨੀ, ਕੋਈ ਨੀ।
ਹਾਂ, ਕੋਈ ਨਹੀਂ, ਕੋਈ ਨਹੀਂ।